ਇੱਧਰ ਫੜੋ ਆ ਕੇ ਹਰਜੀਤ ਭੈਣੇ।
What is wrong with you? Uncle, you are a
ਇਹ ਭੈਣ ਦਾ ਕਮਰਾ ਜੀ ਉਹਦਾ, ਹਨਾ, ਜਿੱਥੇ ਉਹ ਰਹਿੰਦੀ ਸੀ ਭੈਣ। ਹਾਂਜੀ ਭੈਣੇ, ਵੀਡੀਓ ਕਾਲ ਚੱਕਿਓ ਵੀਰ ਜੀ। ਅਸੀਂ ਨਾ ਉਹਨਾਂ ਦਾ ਰੂਮ ਖੋਲ ਰਹੇ ਹਾਂ। ਮੈਂ ਚਾਹੁੰਦਾ ਜੀ ਤੁਸੀਂ ਵੀ ਦੇਖ ਲਓ ਰੂਮ ਇੱਕ ਵਾਰੀ, ਹਨਾ, ਉਹਨਾਂ ਦਾ।
ਪਹਿਲਾਂ ਤਾਂ ਆਇਆ
ਇੱਧਰ ਲਾਈਟ ਹੋਊਗੀ, ਲਾਈਟ।
ਇਹ ਰੂਮ ਹੈ ਜੀ ਉਹਦਾ, ਕੁੜੀ ਦਾ ਖੋਲ ਰਹੇ ਹਾਂ ਅਸੀਂ।
ਉਹ ਰਾਈਟ ਸਾਈਡ ਦੇਖੋ, ਵਾਲ ਤੇ ਸਵਿਚ ਬੋਰਡ ਹੋਊਗਾ।
ਸਮੈਲ ਕਿੰਨੀ ਆ ਰਹੀ ਅੰਦਰੋਂ, ਹਨਾ। ਓਹੋ, ਇਹ ਤਾਂ ਸਾਰਾ ਕੂੜਾ, ਮੈਨੂੰ ਲੱਗਦਾ ਕੂੜਾ ਕੱਢਿਆ ਹੀ ਨਹੀਂ ਕਦੇ ਬਾਹਰ ਉਹਨੇ, ਹਨਾ।
ਕੱਢਿਆ ਹੀ ਨਹੀਂ ਜੀ, ਕੱਢਿਆ ਹੀ ਨਹੀਂ ਕਦੇ, ਸਾਰਾ ਇੱਥੇ ਹੀ ਰੱਖੀ ਜਾਂਦੀ।
ਆ ਤਿੰਨ ਸਾਲਾਂ ਦੇ ਟਿਫਨ ਟੁਫਨ ਸਾਰਾ ਕੁਝ ਅੰਦਰ ਹੀ ਪਿਆ। ਮੈਂ ਓਹੋ ਹੂੰ ਫਰਨੈਲ ਫਰਨੂਲ ਸਾਰੀ ਗੰਦਗੀ ਉਵੇਂ ਹੀ। ਕੱਪੜੇ ਬਹੁਤ ਗੰਦੇ ਪਏ ਆ। ਦੇਖੋ ਜੀ, ਇਹ ਜਿਹੜੇ ਸਕੀਜ਼ੋਫਰੇਨੀਅਸ ਪੇਸ਼ੈਂਟ ਹੁੰਦੇ ਆ, ਉਹਨਾਂ ਦੀ ਇਦਾਂ ਦੀ ਲਾਈਫ ਹੁੰਦੀ ਹੈ। ਦੇਖੋ, ਹਰ ਇੱਕ ਚੀਜ਼ ਅੰਦਰ ਹੀ ਰੱਖੀ ਜਾਣੀ ਆ, ਬਾਹਰ ਕਿਤੇ ਨਹੀਂ ਜਾਣਾ। ਹਰ ਇੱਕ ਚੀਜ਼ ਨੂੰ ਉਦਾਂ ਹੀ ਦੇਖੋ ਕਿਵੇਂ ਖਾਲੀ ਕਰ ਕਰਕੇ ਪੈਕ ਸੌਸਸ ਦੇ, ਪਤਾ ਨਹੀਂ ਕਿੰਨੇ ਸੌਸਸ ਦੇ ਪੈਕ ਨੇ ਜਿਹੜੇ ਖਾਲੀ ਕਰਕੇ ਰੱਖੇ ਹੋਏ ਨੇ। ਤੇ ਆਹ ਸਾਰੇ ਗਲਾਸ, ਕੋਈ ਵੀ ਡਿਸਪੋਜ਼ੇਬਲ ਜਿਹਦੇ ਵਿੱਚ ਫੂਡ ਆਉਂਦਾ ਸੀ ਖਾਣ ਪੀਣ ਦਾ ਕੋਈ ਬਾਹਰੋਂ, ਸਾਰਾ ਕੁਛ ਇੱਥੇ ਹੀ। ਕੌਫੀ ਚਾਹ ਇੱਥੋਂ ਆਉਂਦੀ ਹੈ, ਨੈਸਕੈਫੇ ਦੀ ਚਾਹ ਵੀ ਇੱਥੋਂ ਹੀ ਮੰਗਵਾਉਂਦੇ ਆ। ਹੂੰ, ਉਹ ਫਰਿੱਜ ਦੇਖੋ, ਓਹੋ ਹੋ, ਉਹ ਤਾਂ ਗਲਿਆ ਪਿਆ ਸਾਰਾ ਕੁਛ ਫਰਿੱਜ ਦੇ ਵਿੱਚ ਤਾਂ।
ਸੁੰਦਰ।
ਦੇਖੋ ਆਹ ਸਾਰੇ, ਆ ਦੇਖੋ ਜੀ, ਅਜੀ ਕਿੱਦਾਂ ਜੀ, ਦੇਖੋ ਕੀੜੇ ਕੀੜੇ ਪਏ ਪਏ ਆ, ਦੇਖੋ।
ਹੂੰ।
ਓਹੋ ਹੋ,
ਆਪਾਂ ਵੀ ਨਹੀਂ ਸੀ ਕਦੇ ਦੇਖਿਆ। ਮੈਨੂੰ ਲੱਗਦਾ ਮੈਨੂੰ ਫਰਿੱਜ ਬੰਦ ਆ ਗਈ।
ਕभी ਵੜਨ ਨਹੀਂ ਦਿੰਦੀ ਅੰਦਰ।
ਆ ਫਰਿੱਜ ਤਾਂ ਮਤਲਬ ਕਿੰਨਾ ਕੀੜੇ ਪਏ ਹੋਏ ਆ ਥੱਲੇ, ਪਾਣੀ ਆ, ਸਾਰੀਆਂ ਚੀਜ਼ਾਂ ਗਲੀਆਂ ਪਈਆਂ। ਹਾਂ, ਬੰਦ ਆ ਜੀ ਫਰਿੱਜ, ਚਲਾਈ ਹੋਈ ਨਹੀਂ ਕਦੇ ਉਹਨੇ, ਜਾਂ ਖਰਾਬ ਖਰੂਬ ਹੋ ਗਈ ਹੋਊਗੀ, ਹੋ ਸਕਦਾ।
ਨਹੀਂ, ਇੱਕ ਦਿਨ ਕਹਿੰਦੀ ਏਸੀ ਖਰਾਬ ਹੋ ਗਿਆ, ਸੁੱਚ ਨਹੀਂ ਸੀ ਲਾਈ, ਫਿਰ ਆ ਕੇ।
ਮਤਲਬ ਗੈਸ ਚੁੱਲ੍ਹਾ ਤਾਂ ਕਦੇ ਚਲਾਇਆ ਹੀ ਨਹੀਂਗਾ, ਕਿਉਂਕਿ ਕਦੇ ਕੋਈ ਚੀਜ਼ ਤਾਂ ਬਣਾਉਂਦੀ ਹੋਈ ਨਹੀਂਗੀ, ਬਾਹਰੋਂ ਹੀ ਜੋ ਆਰਡਰ ਤੇ। ਇਹਦੇ ਭੈਣ ਨੇ ਬਾਹਰ ਕੈਨੇਡਾ ਦੇ ਵਿੱਚ, ਹਨਾ, ਤੇ ਉਹ ਭੇਜੀ ਜਾਂਦੇ ਨੇ। ਮਤਲਬ ਜਿਹੜੀ ਇਹਦਾ ਘਰ ਦਾ ਖਰਚਾ ਕਿਰਾਇਆ ਵਾ ਉਹ ਵੀ ਉਹ ਦੇ ਰਹੇ ਨੇ, ਔਰ ਜਿੰਨਾ ਇਹਨਾਂ ਨੂੰ ਖਾਣ ਪੀਣ ਵਾਸਤੇ ਚੀਜ਼ਾਂ ਦੀ ਲੋੜ ਆ ਉਨੇ ਪੈਸੇ ਵੀ ਉਹ ਅਕਾਊਂਟ 'ਚ ਪਾ ਦਿੰਦੇ ਨੇ। ਤੇ ਉਹ ਪੈਸੇ ਦੇ ਨਾਲ ਫਿਰ ਹਰ ਚੀਜ਼ ਆਰਡਰ ਹੀ ਕਰਨੀ ਹੈ। ਜੇ ਚਾਹ ਪੀਣੀ ਹੈ ਚਾਹ ਵੀ ਆਰਡਰ 'ਤੇ ਮੰਗਵਾਉਣੀ ਆ, ਜੇ ਕੁਛ ਖਾਣਾ ਉਹ ਵੀ ਆਰਡਰ 'ਤੇ ਮੰਗਵਾ ਲੈਣਾ ਜਮੈਟੋ ਤੋਂ। ਬਾਕੀ ਨਹਾਉਣਾ ਧੋਣਾ, ਲੀੜੇ ਕੱਪੜੇ ਜਾਂ ਹੋਰ ਉਹ ਤਾਂ ਕੋਈ ਜ਼ਰੂਰਤ ਹੀ ਹੈ ਨਹੀਂ ਸੀ ਉਹਨਾਂ ਦੀਆਂ, ਕਿਉਂਕਿ ਯੂਜ਼ ਨਹਾਉਂਦੇ ਧੋਂਦੇ ਤਾਂ ਹੈ ਹੀ ਨਹੀਂ ਸੀਗੇ। ਸਿਰ ਦੇ ਵਿੱਚ ਕਿੱਡੀਆਂ ਕਿੱਡੀਆਂ ਜਟਾਵਾਂ ਬਣੀਆਂ ਹੋਈਆਂ। ਔਰ ਆਹ ਜਿਹੜੇ ਕੈਨ ਵਗੈਰਾ ਨੇ ਇੱਦਾਂ ਦੇ ਕੋਲਡ ਡਰਿੰਕ ਦੇ, ਆਹ ਦੇਖੋ ਪਤਾ ਨਹੀਂ ਕਿੰਨੇ ਹੀ ਕੈਨ ਖਾਲੀ ਕਰ ਕਰਕੇ ਯਾਨੀ ਕਿ ਭਰੀਆਂ ਪਈਆਂ। ਆਹ ਦੇਖੋ ਆਹ ਵੀ ਲਿਫਾਫਾ ਭਰਿਆ ਪਿਆ ਆਹ ਸਾਰਾ।
ਉਹੀ ਭਰੇ ਹੋਏ ਨੇ।
ਏਸੀ, ਆਹ ਫੋਨ ਇੱਥੇ ਪਿਆ ਸੀ, ਕਿੱਧਰ ਗਿਆ ਫੋਨ?
ਨਹੀਂ, ਉਹ ਖੋਲਣ ਨੂੰ ਚਾਹੀਦੇ।
ਇਹ ਫੋਨ ਉਹਦਾ ਚਾਰਜ ਲਾ ਕੇ ਰੱਖਿਆ ਹੋਇਆ ਸੀ ਭੈਣ ਦਾ, ਤੇ ਫੋਨ ਦੇ ਵਿੱਚ ਵੀ ਮਤਲਬ ਲੋਕ ਖੁੱਲ੍ਹਾ ਹੀ ਆ ਵੈਸੇ ਤਾਂ। ਇਹਦੇ ਵਿੱਚ ਵੀ ਮਤਲਬ ਭੈਣ ਨੇ ਆਪਣੀ ਨੇ ਮਤਲਬ ਫੋਨ ਦੇ ਪਿੱਛੇ ਆਪਣੇ ਕਿੰਨਾ ਕੁਛ ਭਰਿਆ ਹੋਇਆ। ਅਸੀਂ ਇਹਨਾਂ ਦੀ ਭੈਣ ਦੀ ਹੁਣ ਅਲਮਾਰੀ ਹੈ ਜਿਹੜੀ, ਉਹਨੂੰ ਤਾਂ ਵੈਸੇ ਲੋਕ ਲੱਗੇ ਹੋਏ ਅਲਮਾਰੀਆਂ ਨੂੰ ਤਾਂ
ਉਹਦੇ ਵਿੱਚ ਚਾਬੀ ਆ ਬਾਹਰਲੀ ਉਹਦੇ।
ਨਹੀਂ, ਉਹ ਨਹੀਂ ਲੱਗਣੀ ਇੱਥੇ।
ਨਹੀਂ, ਆ ਨਹੀਂ ਲੱਗਦਾ, ਉਹਦੀ ਇਹੋ ਜਿਹੀ ਚਾਬੀ ਆ, ਉਹ ਕਿਤੇ ਰੱਖੀ ਹੋਣੀ ਆ।
ਹੂੰ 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 ਉਹਦੀ ਕਿਤੇ ਸਾਂਭੀ ਹੋਊਗੀ। ਚਲੋ ਉੱਪਰ ਵੀ ਸਾਰਾ ਜਮੈਟੋ ਦਾ ਹੀ ਹੈ ਨਾ ਸਮਾਨ ਆ, ਲਿਫਾਫੇ ਲਫੂਫੇ ਭਰੇ ਪਏ ਆ ਜਮੈਟੋ ਵਾਲਿਆਂ ਦਾ। ਜਿਹੜਾ ਫੂਡ ਆਉਂਦਾ ਖਾ ਕੇ ਉੱਦਾਂ ਹੀ ਭਰ ਕੇ ਉੱਤੇ ਰੱਖੀ ਜਾਂਦੇ ਨੇ ਸਾਰੇ ਹੈ ਨਾ, ਰੈੱਡ ਬੁੱਲ ਦੇ ਹੋਰ ਕਿੰਨੇ। ਤੇ ਆਹ ਬੈੱਡ ਦੇਖ ਪੁੱਤ, ਪਿੱਛੇ ਹੋ, ਪਿੱਛੇ ਕਰ ਗੋਡਾ।
ਇਹਦੀ ਪਾਕਟ।
ਨਹੀਂ, ਇਹਦੇ 'ਚ ਹੈ ਨਹੀਂ ਕੁਛ। ਆ ਚੱਕ ਕੇ ਦੇਖੋ, ਇਹ 'ਚ ਵੀ ਦੋ ਕੰਬਲ ਹੀ ਪਏ ਆ ਬਸ, ਦੋ ਲਿਫਾਫੇ ਦੇਖ ਕੀ ਆ। ਕਰ ਦੇ ਥੱਲੇ ਇਹਨੂੰ, ਇਹਨੂੰ ਥੱਲੇ ਕਰ ਦੇ ਪੁੱਤ। ਇਹ ਪੱਟੀਆਂ ਦਾ ਸਮਾਨ ਆ ਕੋਈ ਮਾੜਾ ਜਿਹਾ, ਬਦਾਮ, ਸ਼ੱਕਰ, ਘਿਓ। ਆਹ ਘਰ ਦੀ ਪੋਜੀਸ਼ਨ ਆ ਭੈਣੇ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਹਨਾ। ਤੇ ਹੁਣ ਅਸੀਂ ਭੈਣ ਨੂੰ ਤਾਂ ਲੈ ਹੀ ਚੱਲੇ ਆਂ ਵੀ ਤੁਸੀਂ ਆਪਣਾ ਕੋਈ ਵੀ ਇੱਕ ਫੈਮਿਲੀ ਮੈਂਬਰ ਭੇਜ ਕੇ ਤੇ ਥੋੜ੍ਹਾ ਇੱਕ ਵਾਰੀ ਵੈਰੀਫਾਈ ਕਰਾ ਲਿਓ ਵੀ ਕੋਈ ਸਮਾਨ ਸਮੂਨ ਹਨਾ ਕੱਲ੍ਹ ਨੂੰ ਇਸ ਤਰ੍ਹਾਂ ਦਾ ਨਾ ਹੋਵੇ ਜਿਹੜਾ ਬਾਅਦ ਦੇ ਵਿੱਚ ਉਹ ਆਪਾਂ ਨੂੰ ਕਹਿਣ ਵੀ ਤੁਸੀਂ ਇੱਧਰ ਉੱਧਰ ਕਰਤਾ ਹਨਾ। ਅਲਮਾਰੀ ਵੀ ਸਾਰੀ ਇਸੇ ਤਰ੍ਹਾਂ ਹੀ ਭਰੀ ਹੋਈ ਹੈ ਜੀ ਚੀਜ਼ਾਂ ਦੀ, ਕੂੜੇ ਦੀ, ਸਮਾਨ ਦੀ ਹੈ ਨਾ।
ਇਸੇ ਤਰ੍ਹਾਂ ਹੀ ਹੈ ਜੀ, ਪਾਣੀ ਦੀਆਂ ਬੋਤਲਾਂ ਵਗੈਰਾ, ਹੋਰ ਸਾਰਾ ਕੁਝ ਅੰਦਰ, ਮਤਲਬ ਜੋ ਫਰਿੱਜ 'ਚ ਰੱਖਣ ਵਾਲਾ ਸਮਾਨ ਆ ਉਹ ਸਾਰਾ ਇੱਥੇ ਰੱਖਿਆ ਹੋਇਆ ਵਾ। ਤੇ ਫਰਿੱਜ ਨੂੰ ਅਲਮਾਰੀ ਵਾਂਗੂ ਯੂਜ਼ ਕਰ ਰਹੇ ਨੇ, ਉਹਨੂੰ ਮਤਲਬ ਲਾਈਟ ਉਹਦੀ ਬੰਦ ਕੀਤੀ ਹੋਈ ਆ। ਤੇ ਹੁਣ ਜਿਵੇਂ ਆ ਉੱਥੋਂ ਆਉਂਦਾ ਸਾਬੇ ਵਗੈਰਾ ਤੋਂ ਹਨਾ, ਕੁਝ ਖਾਣ ਨੂੰ ਮੰਗਵਾਉਂਦੇ ਆ, ਸਾਬੇ ਵਾਲੇ ਡੱਬੇ ਨੇ ਸਾਰੇ ਆ, ਜਿੰਨੇ ਸਟ੍ਰੋ ਵਗੈਰਾ ਨੇ, ਹੋਰ ਫਰੂਟ ਜਿਹਦੇ ਵਿੱਚ ਆ ਐਪਲ ਵਗੈਰਾ ਆਉਂਦੇ ਨੇ, ਇਹ ਸਾਰੀਆਂ ਚੀਜ਼ਾਂ ਮਤਲਬ ਉਹਨਾਂ ਨੇ ਇਸ ਤਰ੍ਹਾਂ ਹੀ ਸਜਾ ਸਜਾ ਕੇ ਰੱਖੀਆਂ ਹੋਈਆਂ। ਇਹ ਪਰਸ ਵਗੈਰਾ ਪਏ ਨੇ ਭੈਣ ਦੇ, ਇਹਨਾਂ ਦੇ ਵਿੱਚ ਇਹਨਾਂ ਦਾ ਕੋਈ ਪੈਸਾ ਜਾਂ ਕੁਝ ਜੋ ਵੀ ਹੈਗਾ ਉਹ ਅਸੀਂ ਐਜ਼ it he ਲੋਕ ਲਾ ਕੇ ਛੱਡ ਦਿੰਦੇ ਹਾਂ ਤੇ ਤੁਹਾਡਾ ਕੋਈ ਫੈਮਿਲੀ ਮੈਂਬਰ ਆ ਕੇ ਦੇਖ ਲੂਗਾ, ਕਿਉਂਕਿ ਇਸ ਟਾਈਮ ਜਿੱਥੇ ਅਸੀਂ ਵੀਡੀਓ ਬਣਾ ਰਹੇ ਹਾਂ ਉੱਥੇ ਇੱਕ ਫੋਨ ਦੇ ਉੱਤੇ ਉਹਨਾਂ ਦੇ ਸਿਸਟਰਸ ਨੇ ਜਿਹੜੇ ਉਹ ਵੀ ਦੇਖ ਰਹੇ ਨੇ ਲਾਈਵ, ਉਹਨਾਂ ਨੂੰ ਅਸੀਂ ਵੀਡੀਓ ਕਾਲ ਲਾਈ ਹੋਈ ਆ। ਔਰ ਇੱਥੇ ਅਸੀਂ ਇੱਕ ਜ਼ਰੂਰ ਇਹ ਕਲੀਅਰ ਕਰਨਾ ਚਾਹੁੰਦੇ ਹਾਂ, ਸਾਡੀ ਸੰਸਥਾ ਕੋਈ ਵੀ ਪੇਡ ਵਰਕ ਨਹੀਂ ਕਰਦੀ, ਕੋਈ ਅਸੀਂ ਇਸ ਪਰਿਵਾਰ ਤੋਂ ਕੋਈ ਉਹ ਸੇਵਾ ਜਾਂ ਕੋਈ ਉਸ ਲੈ ਕੇ ਨਹੀਂ ਸੇਵਾ ਕਰ ਰਹੇ। ਸਾਨੂੰ ਜਦੋਂ ਵੀਡੀਓ ਆਈ ਸਾਨੂੰ ਲੱਗਿਆ ਵੀ ਸਾਨੂੰ ਹੈਲਪ ਕਰਨੀ ਚਾਹੀਦੀ ਹੈ ਇਸ ਭੈਣ ਦੀ ਵੀ, ਕਿਉਂਕਿ ਸਾਡੇ ਪਰਿਵਾਰ 'ਚ ਅੱਜ ਸਾਢੇ ਅੱਠ ਸੌ ਦੇ ਕਰੀਬ ਮੈਂਬਰ ਰਹਿੰਦੇ ਜਿਹੜੇ ਦਿਮਾਗੀ ਪ੍ਰੋਬਲਮਾਂ ਵਾਲੇ ਨੇ, ਸੱਤ ਸੌ ਤੋਂ ਪਲੱਸ ਨੇ। ਤੇ ਉੱਥੇ ਇੱਕ ਭੈਣ ਜੇ ਹੋਰ ਆ ਕੇ ਰਹਿ ਲੂਗੀ ਦੋ ਚਾਰ ਮਹੀਨਿਆਂ 'ਚ ਠੀਕ ਹੋ ਜੂ, ਆਪਣੀ ਦੁਬਾਰਾ ਤੋਂ ਜ਼ਿੰਦਗੀ ਸਟਾਰਟ ਕਰ ਸਕਦੀ ਆ, ਤਾਂ ਸਾਨੂੰ ਕਿਉਂ ਨਹੀਂ ਇਹ ਅੱਗੇ ਹੋ ਕੇ ਕਰਨਾ ਚਾਹੀਦਾ। ਫਿਰ ਅਸੀਂ ਜਦੋਂ ਵੀਡੀਓ ਦੇਖੀ, ਪੜ੍ਹੀ ਲਿਖੀ ਸਿਸਟਰ ਆ ਸਾਡੀ, ਤਿੰਨ ਸਾਲਾਂ ਤੋਂ ਆਹੀ ਕਮਰੇ 'ਚ ਰਹਿ ਰਹੀ ਹੈ। ਦੇਖੋ ਇਹ ਇਹ ਜਿਹੜੇ ਘਰ ਦੇ ਮਾਲਕ ਨੇ, ਪੀਜੀ ਦੇ ਮਾਲਕ ਨੇ, ਅੰਕਲ ਜੀ ਖੜੇ ਨੇ ਕੁਲਵਿੰਦਰ ਸਿੰਘ ਜੀ, ਇਹ ਦੱਸਦੇ ਨੇ ਵੀ ਕਦੇ ਵੀ ਇਸ ਘਰ ਤੋਂ ਬਾਹਰ ਨਹੀਂ ਗਏ, ਕਦੇ ਵੀ ਉਹ ਗੇਟ ਤੋਂ ਬਾਹਰ ਪੈਰ ਨਹੀਂ ਰੱਖਿਆ ਉਹਨਾਂ ਨੇ। ਜੋ ਵੀ ਖਾਣਾ ਪੀਣਾ ਉਹ ਆਰਡਰ ਹੀ ਕਰਨਾ, ਆਰਡਰ ਕਰਕੇ ਮੰਗਾ ਲੈਣਾ, ਔਰ ਥੱਲੇ ਉਤਰ ਕੇ ਪੌੜੀਆਂ ਤੇ ਚਲੇ ਜਾਂਦੇ ਨੇ, ਉੱਥੋਂ ਕੋਈ ਆਰਡਰ ਫੜ ਕੇ ਲੈ ਕੇ ਆਉਣਾ, ਜਾ ਕੇ ਫੜ ਲਿਆਉਂਦੇ ਨੇ, ਉਸ ਤੋਂ ਅੱਗੇ ਦਾ ਸਟੈਪ ਨਹੀਂ ਲੈਂਦੇ ਕਦੇ ਵੀ। ਦੇਖੋ ਤਿੰਨ ਸਾਲ ਮਾਇਨੇ ਰੱਖਦਾ ਆਪਣੀ ਲਾਈਫ ਦੇ, ਤਿੰਨ ਸਾਲ ਸਿਰਫ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਕੱਟਤੇ, ਔਰ ਜਿਹਦੇ ਵਿੱਚੋਂ ਨਿੰਨਿਆਨਵੇਂ ਪੁਆਇੰਟ ਨੌਂ ਆ ਕਮਰੇ 'ਚ, ਔਰ ਸਿਰਫ ਇੱਕ ਪਰਸੈਂਟ ਮੰਨ ਲਓ ਇੱਕ ਪੁਆਇੰਟ ਮੰਨ ਲਓ ਜਿਹੜਾ ਹੈਗਾ ਉਹ ਥੱਲੇ ਪੌੜੀਆਂ 'ਚ ਉਤਰ ਕੇ ਸਮਾਨ ਫੜਨ ਲਈ ਜਾਂਦੇ ਸੀ। ਕੋਈ ਕਿਸੇ ਨਾਲ ਰਾਬਤਾ ਨਹੀਂ, ਕਿਸੇ ਨਾਲ ਕੋਈ ਸੰਪਰਕ ਨਹੀਂ, ਕਿਸੇ ਨਾਲ ਕੋਈ ਦੋਸਤੀ ਨਹੀਂ, ਕੋਈ ਕਿਸੇ ਨਾਲ ਕਨੈਕਸ਼ਨ ਨਹੀਂ। ਅੰਕਲ ਹੁਣੀ ਦੱਸਦੇ ਵੀ ਏਸੀ ਖਰਾਬ ਹੋ ਗਿਆ ਸੀ, ਮੇਲ ਨੂੰ ਤਾਂ ਅੰਦਰ ਵੜਨ ਨਹੀਂ ਦਿੰਦੇ, ਸਿਰਫ ਫੀਮੇਲ ਦੋ ਵਾਰੀ ਅੰਦਰ ਆਏ। ਇੱਕ ਵਾਰੀ ਇਹਨਾਂ ਦੀ ਸਿਸਟਰ ਅੰਦਰ ਆਈ ਸੀ, ਜੀਜਾ ਜੀ ਬਾਹਰ ਹੀ ਖੜੇ ਰਹੇ ਸੀ। ਇੱਕ ਵਾਰੀ ਇਹਨਾਂ ਦੇ ਸਿਸਟਰ ਦੇ ਜਿਹੜੇ ਦਿਓਰ ਨੇ ਉਹ ਆਏ ਸੀ ਆਪਣੀ ਵਾਈਫ ਦੇ ਨਾਲ, ਉਹਨਾਂ ਦੀ ਵਾਈਫ ਨੂੰ ਅੰਦਰ ਵਾੜ ਲਿਆ ਸੀ, ਉਦੋਂ ਉਹਨਾਂ ਨੂੰ ਨਹੀਂ ਸੀ ਵੜਨ ਦਿੱਤਾ। ਔਰ ਏਸੀ ਠੀਕ ਕਰਨ ਆਏ ਸੀ, ਅੰਕਲ ਕਹਿੰਦਾ ਜਦੋਂ ਏਸੀ ਖਰਾਬ ਹੋ ਗਿਆ ਉਦੋਂ ਅਸੀਂ ਮਿਸਤਰੀ ਲੈ ਕੇ ਆਏ, ਪਹਿਲਾਂ ਤਾਂ ਅੰਦਰ ਨਹੀਂ ਸੀ ਆਉਣ ਦਿੰਦੇ, ਫਿਰ ਉਹ ਆਪ ਬਾਹਰ ਜਾ ਕੇ ਖੜ੍ਹ ਗਏ, ਅਸੀਂ ਇੱਥੇ ਕੋਲੇ ਖੜ੍ਹ ਕੇ ਏਸੀ ਠੀਕ ਕਰਾਇਆ ਤੇ ਅਸੀਂ ਚਲੇ ਗਏ, ਤੇ ਫਿਰ ਉਹ ਅੰਦਰ ਰੂਮ 'ਚ ਵੜੇ। ਮਤਲਬ ਕਿਸੇ ਨਾਲ ਕੋਈ ਕਨੈਕਸ਼ਨ ਹੀ ਨਹੀਂ ਰੱਖਦੇ। ਔਰ ਤਿੰਨ ਸਾਲ ਤੋਂ ਵੀ ਉੱਪਰ ਸਮਾਂ ਹੋ ਗਿਆ, ਮਾਂ-ਬਾਪ ਦੀ ਮੌਤ ਹੋ ਗਈ, ਫਾਦਰ ਸਾਹਿਬ ਦੀ ਕੋਵਿਡ ਦੇ ਵਿੱਚ ਚਲੇ ਗਏ, ਮਦਰ ਉਸ ਤੋਂ ਪਹਿਲਾਂ ਚਲੇ ਗਏ ਸੀ, ਬ੍ਰਦਰ ਸਿਸਟਰ ਨੇ ਜਿਹੜੇ ਉਹ ਬਾਹਰ ਨੇ।
ਤੇ ਉਹਨਾਂ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ। ਇੱਕ ਭਰਾ ਵਾ ਜਿਹੜਾ, ਉਹ ਤਾਂ ਕਹਿੰਦੇ ਕਦੇ ਆਉਂਦਾ ਨਹੀਂ ਗਾ, ਬ੍ਰਦਰ ਤਾਂ ਨਹੀਂ ਕਦੇ ਆਏ ਇਹਨਾਂ ਦੇ। ਤੇ ਸਿਸਟਰ ਆ ਜਿਹੜੀ, ਅਹ ਜਿਹੜੀ ਸ- ਭੈਣ ਆ, ਉਹ ਪੈਸੇ ਭੇਜਦੀ ਆ ਆਪਣੇ ਉੱਥੋਂ ਕੈਨੇਡਾ ਤੋਂ। ਭੈਣ ਜੌਬ ਕਰਦੇ ਨੇ, ਉਹ ਇਹਨਾਂ ਦਾ ਰੈਂਟ ਵੀ ਦਿੰਦੇ ਨੇ ਤੇ ਇਹਨਾਂ ਦਾ ਜਿਹੜਾ ਫੂਡ ਦਾ ਜਿੰਨਾ ਵੀ ਖਰਚਾ ਆਉਂਦਾ, ਹੋ ਸਕਦਾ ਪੰਦਰਾਂ ਵੀਹ ਮਹੀਨੇ ਦਾ, ਜੇ ਮੈਨੂੰ ਆਪਾਂ ਨੂੰ ਨਹੀਂ ਪਤਾ, ਵੀ ਉਹ ਭੈਣ ਭੇਜਦੇ ਆ ਤੇ ਉਹਦਾ ਇਹ ਸਾਰਾ ਕੁਝ ਇੱਥੇ ਅੰਦਰ ਹੀ ਬੈਠੇ ਮੰਗਾ ਮੰਗਾ ਕੇ ਖਾਈ ਜਾਂਦੇ ਨੇ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਭਾਈ। ਅੱਜ ਬਾਹਰਲੇ ਦੇਸ਼ਾਂ 'ਚ ਵੀ ਬਹੁਤ ਡਿਪਰੈਸ਼ਨ ਵਧਿਆ ਹੋਇਆ ਸੀ। ਉੱਥੇ ਜਾ ਕੇ ਆਸਟ੍ਰੇਲੀਆ 'ਚ ਮੰਨ ਲਓ ਦੱਸਦੇ ਸੀਗੇ ਵੀ ਪੰਜਾਂ ਬੰਦਿਆਂ ਮਗਰ ਤਿੰਨ ਬੰਦੇ ਡਿਪਰੈਸ਼ਨ 'ਚ ਆ ਜਾਂ ਨਾ ਕਿਵੇਂ, ਹੋ ਸਕਦਾ ਨੰਬਰ ਉੱਪਰ ਥੱਲੇ ਹੋਵੇ, ਪਰ ਜਾਣੀ ਕਿ ਬਹੁਤ ਜ਼ਿਆਦਾ ਵੱਧ ਰਿਹਾ। ਔਰ ਲਾਈਫ ਆ ਜਿਹੜੀ ਉਹ ਮੰਨ ਲਓ ਇੰਨੀ ਟਫ ਹੋਈ ਜਾਂਦੀ ਆ, ਆਮ ਮੰਨ ਲਓ ਬੰਦਾ ਭੱਜ ਰਿਹਾ ਉਹਦੇ ਤੋਂ ਜ਼ਿੰਦਗੀ ਜਿਉਣ ਤੋਂ। ਤੇ ਪਰ ਇੱਥੇ ਤਾਂ ਚਲੋ ਸਰਕਮਸਟੈਂਸਸ ਥੋੜੇ ਹੋਰ ਸੀ, ਇੱਥੇ ਫੈਮਿਲੀ ਸਪੋਰਟਿਵ ਸੀਗੀ। ਇੱਥੇ ਉਹਨਾਂ ਦੇ ਸਿਸਟਰ ਨੇ, ਮੰਨ ਲਓ ਗੁਰਵੀਰ ਕੌਰ ਹੈ ਭੈਣ ਦਾ ਨਾਂ, ਹਨਾ, ਮੰਨ ਲਓ ਇਹਨੂੰ ਉਹਨਾਂ ਨੇ ਬਾਹਰੋਂ ਪੈਸੇ ਭੇਜੇ, ਰੈਂਟ ਪੀਜੀ ਦਾ ਦੇਈ ਗਏ, ਖਾਣ ਪੀਣ ਦਾ ਪੈਸਾ ਭੇਜੀ ਗਏ। ਹੁਣ ਜੇ ਇਹੀ ਚੀਜ਼ਾਂ ਭੈਣ ਨੂੰ ਨਾ ਦਿੰਦੇ, ਫੈਮਿਲੀ ਮੈਂਬਰ ਪੈਸਾ ਨਾ ਦਿੰਦੇ, ਤਾਂ ਇਹਨੂੰ ਜਾਂ ਤਾਂ ਬਾਹਰ ਆਉਣਾ ਪੈਣਾ ਸੀ ਨਿਕਲ ਕੇ, ਘਰ ਦਾ ਵੀ ਕਮਰਾ ਖਾਲੀ ਕਰਨਾ ਪੈਣਾ ਸੀ ਕਿਉਂਕਿ ਰੈਂਟ ਨਹੀਂ ਸੀ ਦੇ ਹੋਣਾ। ਔਰ ਉਸ ਤੋਂ ਬਾਅਦ ਕਿੱਥੇ ਰਹਿੰਦੇ, ਹਨਾ, ਕਿੱਦਾਂ ਰਹਿੰਦੇ, ਤੇ ਇਹ ਜੀਵਨ ਮਤਲਬ ਕਿਸ ਤਰ੍ਹਾਂ ਦਾ ਬਤੀਤ ਕਰਦੇ, ਆਪਾਂ ਥੋੜਾ ਇਮੇਜਿਨ ਕਰਕੇ ਦੇਖੀਏ। ਤੇ ਬਹੁਤ ਇਦਾਂ ਦੀਆਂ ਭੈਣਾਂ ਨੇ, ਵੀਰ ਨੇ ਜਿਹੜੇ ਇਸ ਤਰ੍ਹਾਂ ਦੀ ਕੰਡੀਸ਼ਨ ਚਲੇ ਜਾਂਦੇ ਨੇ। ਆਪਾਂ ਉਹਨਾਂ ਦੀ ਸਪੋਰਟ ਕਰੀਏ, ਉਹਨਾਂ ਨੂੰ ਟਾਈਮ ਦੇਣਾ ਪੈਣਾ ਉਹਨਾਂ ਨੂੰ। ਇਸ ਭੈਣ ਨੂੰ ਵੀ ਜਿਹੜੀ ਪ੍ਰੋਬਲਮ ਸੀ, ਬਿਮਾਰੀ ਸੀ, ਇਹ ਇਕੱਲੇਪਣ ਦੀ ਬਿਮਾਰੀ ਸੀ, ਲੋਨਲੀ ਲਾਈਫ ਲਿਆ ਰਹੇ ਸੀਗੇ। ਜੇ ਇਹਦਾ ਇਕੱਲਾਪਣ ਨਾ ਹੁੰਦਾ, ਇੱਕ ਸੌ ਇੱਕ ਪਰਸੈਂਟ ਇਹ ਠੀਕ ਹੁੰਦੇ ਬਿਲਕੁਲ। ਹੁਣ ਇਕੱਲਾਪਣ ਕਿਉਂ ਆ? ਕਿਉਂਕਿ ਪਰਿਵਾਰ ਕੋਲੇ ਕੋਈ ਟਾਈਮ ਹੈ ਨਹੀਂ। ਸਿਸਟਰ ਵਿਆਹੀ ਗਈ ਉੱਥੇ ਆ, ਇੱਕ ਭੈਣ ਹੋਰ ਆ, ਕਹਿੰਦੇ ਤਿੰਨ ਭੈਣਾਂ ਤੇ ਇੱਕ ਭਰਾ ਨੇ। ਤੇ ਮਤਲਬ ਟਾਈਮ ਸਾਰਿਆਂ ਦੀ ਲਾਈਫ ਦੇ ਵਿੱਚ ਇੱਕੋ ਹੀ ਸਭ ਤੋਂ ਮੰਨ ਲਓ ਵੱਡੀ ਪ੍ਰੋਬਲਮ ਆ ਟਾਈਮ ਦੀ, ਟਾਈਮ ਹੈ ਨਹੀਂ ਕਿਸੇ ਕੋਲੇ। ਔਰ ਇਹਦੀ ਮੈਰਿਜ ਵੀ ਨਹੀਂ ਹੋਈ ਭੈਣ ਦੀ ਹੁਣ, ਪਰ ਉਹ ਆਪਣੇ ਖਿਆਲਾਂ ਦੇ ਵਿੱਚ ਵਿਆਹ ਵੀ ਕਰੀ ਫਿਰਦੀ ਹੈ ਭੈਣ ਆਪਦਾ, ਹਨਾ। ਉਹ ਕਹਿੰਦੀ ਮੈਂ ਮੈਰਿਡ ਆ, ਬੱਚੇ ਵੀ ਉਹ ਕਹਿੰਦੀ ਮੇਰੇ, ਹਨਾ, ਵੀ ਮੈਂ ਸਾਰਾ ਉਹਨੇ ਮਤਲਬ ਕਿਉਂਕਿ ਉਹਨੇ ਆਪਦੇ ਖਿਆਲਾਂ ਦੀ ਦੁਨੀਆ ਬਣਾਈ ਹੈ ਇਸ ਕਮਰੇ 'ਚ। ਉਹ ਆਪਣੀ ਇਸ ਖਿਆਲਾਂ ਦੀ ਦੁਨੀਆ ਵਿੱਚ ਰਹਿ ਕੇ ਖੁਸ਼ ਆ ਔਰ ਇੱਥੇ ਰਹਿ ਕੇ ਆਪਣਾ ਜੀਵਨ। ਉਹਦੇ ਸਿਰ 'ਚ ਤੁਸੀਂ ਦੇਖਿਆ ਹੋਣਾ ਐਡਾ ਵੱਡਾ ਗੁੱਛਾ ਜਟਾਵਾਂ ਦਾ, ਔਰ ਸਾਫ ਸਫਾਈ, ਨਹਾਉਣਾ ਧੋਣਾ ਪ੍ਰੋਪਰ ਬਿਲਕੁਲ ਉਹਨੂੰ ਪਸੰਦ ਨਹੀਂ ਆ। ਬੈੱਡ ਦਾ ਇੰਨਾ ਕੋਨਾ ਖਾਲੀ ਆ, ਬਸ ਇੱਥੇ ਸੌਂਦੇ ਆ ਉਹ, ਤੇ ਆਹੀ ਉਹਦੇ ਸਾਰੀ ਜ਼ਿੰਦਗੀ ਆ। ਤੇ ਹੁਣ ਅਸੀਂ ਇੱਥੋਂ ਸੁਨੀਲ ਪਾਰਕ ਤੋਂ ਲੈ ਕੇ ਚੱਲੇ ਆ ਅਠੱਤੀ ਨੰਬਰ ਪੀਜੀ ਦੇ ਵਿੱਚੋਂ ਸਾਡੇ ਇਸ ਭੈਣ ਨੂੰ, ਗੁਰਵੀਰ ਕੌਰ ਨੂੰ, ਹਨਾ। ਤੇ ਗੁਰਵੀਰ ਕੌਰ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ। ਤੁਸੀਂ ਵੀ ਪਲੀਜ਼ ਅਰਦਾਸ ਕਰਿਓ। ਔਰ ਤੁਹਾਡੇ ਆਸ-ਪਾਸ ਕੋਈ ਵੀ ਇਸ ਤਰ੍ਹਾਂ ਦਾ ਮੈਂਬਰ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਨੂੰ ਬੇਨਤੀ ਆ ਵੀ ਥੋੜਾ ਟਾਈਮ ਦਿਓ। ਠੀਕ ਆ, ਉਹ ਅੰਦਰ ਨਹੀਂ ਵੜਨ ਦਿੰਦੇ, ਗਾਲਾਂ ਕੱਢੂਗੇ, ਲੜ ਪਊਗੇ, ਥੋੜਾ ਗੁੱਸਾ ਹੋ ਜਾਣਗੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਥੋੜੀ ਗਾਲਾਂ ਵੀ ਖਾ ਸਕਦੇ, ਥੋੜਾ ਗੁੱਸਾ ਵੀ ਝੱਲ ਸਕਦੇ ਆ, ਪਰ ਉਹਨੂੰ ਇਕੱਲਾ ਨਾ ਰਹਿਣ ਦਿਓ। ਜਦੋਂ ਬੰਦਾ ਇਕੱਲਾ, ਖਾਲੀ ਦਿਮਾਗ ਸ਼ੈਤਾਨ ਦਾ ਘਰ, ਆਪਾਂ ਅਕਸਰ ਗੱਲ ਕਰਦੇ ਹਾਂ, ਜਦੋਂ ਇਕੱਲਾਪਣ ਉਹਨੇ ਤਾਂ ਫਿਰ ਆਹ ਹਾਲਾਤ ਪੈਦਾ ਕਰਨੇ ਹੀ ਕਰਨੇ ਆ।
ਹੁਣ ਅੰਕਲ ਉਹਨਾਂ ਨੂੰ ਮਤਲਬ ਉਹਨਾਂ ਨੂੰ ਰੈਂਟ ਮਿਲਦਾ ਸੀ, ਉਹ ਕੀ ਕਰਦੇ, ਉਹ ਆ ਕੇ ਲੜ ਵੀ ਨਹੀਂ ਸਕਦੇ ਸੀ ਵੀ ਤੂੰ ਨਹਾਉਂਦੀ ਨਹੀਂ ਭਾਈ, ਜਾਂ ਉਹ ਸਫਾਈ ਨਹੀਂ, ਅੰਦਰ ਤਾਂ ਵੜਨ ਨਹੀਂ ਸੀ ਦਿੰਦੇ ਕਿਸੇ ਨੂੰ। ਮਤਲਬ ਫਿਰ ਕਰਨਾ ਕੀ ਨੇ, ਕਰਨਾ ਤਾਂ ਮੰਨ ਲਓ ਫੈਮਿਲੀ ਨੇ। ਹੁਣ ਫੈਮਿਲੀ ਕੈਨੇਡਾ 'ਚ ਫਸੀ ਹੋਈ ਹੈ ਭੈਣ, ਉਹ ਕਹਿੰਦੀ ਮੈਂ ਆ ਨਹੀਂ ਸਕਦੀ। ਇੱਕ ਵਾਰੀ ਆਈ ਸੀ, ਉਦੋਂ ਉਹਨਾਂ ਨੇ ਉਹਦੇ ਹਸਬੈਂਡ ਨੂੰ ਵੀ ਨਹੀਂ ਅੰਦਰ ਵੜਨ ਦਿੱਤਾ। ਫਿਰ ਉਹਦਾ ਨਤੀਜਾ ਸਾਰਾ ਤੁਸੀਂ ਦੇਖ ਹੀ ਰਹੇ ਹੋ ਫਿਰ ਇਹ ਕੀ ਆ, ਹਨਾ। ਪਰ ਯਾਨੀ ਕਿ ਫਰਿੱਜ ਦੇ ਹਾਲਾਤ ਦੇਖ ਕੇ ਤਾਂ ਬੜਾ ਮਨ ਨੂੰ ਐਂ ਲੱਗਦਾ ਵੀ ਕਿੰਨੀ ਗੰਦਗੀ ਦੇ ਵਿੱਚ ਰਹਿ ਰਹੀ ਸੀ ਉਹ ਭੈਣ। ਇਹਦੇ ਵਿੱਚੋਂ ਸਮੈਲ ਆ ਰਹੀ ਹੈ ਗਲੇ ਸੜੇ ਦੀ, ਤੇ ਔਰ ਕਿੰਨੇ ਹੀ ਆ ਦੇਖੋ ਆ ਸਾਰੇ ਕੋਈ ਕੀੜੇ ਨੇ, ਆ ਦੇਖੋ ਆ ਸਾਰੇ ਸੁਸਰੀਆਂ ਜਿਹੀਆਂ ਕੀੜੇ ਜੇ ਭਰੀ ਪਈ ਆ ਫਰਿੱਜ ਇਹਦੇ ਨਾਲ, ਹਨਾ। ਤੇ ਮਤਲਬ ਇਹਨੂੰ ਸਾਰੇ ਨੂੰ ਸਾਫ਼ ਕਰਾਉਣਾ, ਕਲੀਨਿੰਗ ਕਰਾਉਣੀ ਵੀ ਮੰਨ ਲਓ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਤੇ ਪਰ ਇਹਨਾਂ ਦੀ ਫੈਮਿਲੀ ਨਾਲ ਹੁਣ ਗੱਲ ਹੋਈ ਇਹਨਾਂ ਦੀ ਸਿਸਟਰ ਤੇ ਜੀਜਾ ਜੀ ਦੇ ਨਾਲ, ਉਹ ਭੇਜ ਰਹੇ ਨੇ ਆਪਣੇ ਕਿਸੇ ਰਿਲੇਟਿਵ ਨੂੰ, ਆ ਕੇ ਇਸ ਕਮਰੇ ਨੂੰ, ਆਪਦੇ ਸਮਾਨ ਨੂੰ ਇਸ ਕਮਰੇ ਦੇ ਨੂੰ ਆਪਣੇ ਅੰਡਰ ਕਰ ਲੈਣਗੇ। ਤੇ ਬਾਕੀ ਕੁਲਵਿੰਦਰ ਸਿੰਘ ਜੀ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਕੋਆਪਰੇਟ ਕੀਤਾ, ਤੁਸੀਂ ਇਸ ਗੱਲ ਨੂੰ ਸਮਝਿਆ ਵੀ ਉਹਨੂੰ ਵਾਕਿਆ ਜ਼ਰੂਰਤ ਹੈ, ਹਨਾ।
ਇਹ ਬਲਕਿ ਹਾਂਜੀ ਹਾਂਜੀ,
ਤੇ thank you ਤੁਹਾਡਾ ਬਹੁਤ ਬਹੁਤ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ।